ਲੋਕ ਸਭਾ ਤੇ ਰਾਜ ਸਭਾ ਦੇ ਵਿੱਚੋਂ ਐਮਪੀਜ਼ ਦੀ ਮੁਅੱਤਲੀ ਜਦੋਂ ਵਿੰਟਰ ਸੈਸ਼ਨ ਚੱਲ ਰਿਹਾ ਹੁੰਦਾ ਉਸ ਵੇਲੇ ਉਹ ਹੁਣ ਇਸ ਹੱਦ ਤੱਕ ਪਹੁੰਚ ਚੁੱਕੀ ਹੈ ਕਿ ਉਸ ਦੇ ਉੱਤੇ ਹੁਣ ਜਾਂਚ ਦੀ ਮੰਗ ਜਿਹੜੀ ਆ ਉਹ ਪੁਰਜ਼ੋਰ ਤਰੀਕੇ ਨਾਲ ਕੀਤੀ ਜਾ ਰਹੀ ਹੈ। mallikarjun kharge ਵੱਲੋਂ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਔਰ ਇਸ ਜਾਂਚ ਨੂੰ ਮੁਕੰਮਲ ਕਰਨ ਦੇ ਵਾਸਤੇ ਅਪੀਲ ਕੀਤੀ ਗਈ ਹੈ ਚੇਅਰਮੈਨ ਦੇ ਕੋਲੋਂ। ਚੇਅਰਮੈਨ ਤੋਂ ਇਹ ਮੰਗ ਕੀਤੀ ਗਈ ਹੈ ਕਿ ਇਸ ਉੱਤੇ ਜਲਦ ਤੋਂ ਜਲਦ ਜਾਂਚ ਕੀਤੀ ਜਾਵੇ ਔਰ ਨਿਰਪੱਖ ਜਾਂਚ ਕੀਤੀ ਜਾਵੇ, ਕਿਸੇ ਦਾ ਪੱਖ ਨਾ ਇਸ ਦੇ ਵਿੱਚ ਪੂਰਿਆ ਜਾਵੇ ਔਰ ਵਿਰੋਧੀ ਧਿਰਾਂ ਨਾਲ ਪੱਖਪਾਤ ਨਾ ਕੀਤਾ ਜਾਵੇ। mallikarjun kharge ਇੱਕ ਇਹੋ ਜਿਹੇ ਲੀਡਰ ਨੇ ਜਿਹੜੇ ਪੁਰਜ਼ੋਰ ਤਰੀਕੇ ਨਾਲ ਵਿਰੋਧੀ ਧਿਰਾਂ ਉੱਤੇ ਨਿਸ਼ਾਨੇ ਸਾਧ ਰਹੇ ਨੇ, ਖਾਸ ਕਰਕੇ ਭਾਜਪਾ ਸਰਕਾਰ ਦੇ ਵੱਲ। ਜਦੋਂ ਤੋਂ ਐਮਪੀਜ਼ ਨੂੰ ਮੁਅੱਤਲ ਕਰਨ ਦੀ ਇਹ ਗੱਲ ਸ਼ੁਰੂ ਕੀਤੀ ਗਈ ਹੈ ਉਸ ਵੇਲੇ ਤੋਂ ਹੀ mallikarjun kharge ਵੱਲੋਂ ਪੁਰਜ਼ੋਰ ਤਰੀਕੇ ਨਾਲ ਇਸ ਦਾ ਵਿਰੋਧ ਕੀਤਾ ਗਿਆ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਹੁਣ ਤੱਕ ਭਾਜਪਾ ਦੀਆਂ ਗੈਰ ਸੰਵਿਧਾਨਕ ਨੀਤੀਆਂ ਦੇ ਆਧਾਰ ਦੇ ਉੱਤੇ ਇੱਕ ਸੌ ਛਿਆਲੀ ਦੇ ਕਰੀਬ ਐਮਪੀਜ਼ ਸੰਸਦ ਦੇ ਵਿੱਚੋਂ ਕੱਢ ਦਿੱਤੇ ਗਏ, ਦੋਵੇਂ ਸਦਨਾਂ ਚੋਂ ਕੱਢੇ ਗਏ ਨੇ। ਇੱਕ ਸੌ ਛਿਆਲੀ ਦੇ ਕਰੀਬ ਐਮਪੀਜ਼ ਜਿਹੜੇ ਨੇ ਉਹ ਇਸ ਦੇ ਵਿੱਚ ਸ਼ਾਮਿਲ ਨੇ। ਭਾਜਪਾ ਦੇ ਖਿਲਾਫ mallikarjun kharge ਨੇ ਵੱਡੇ ਇਲਜ਼ਾਮ ਲਾਏ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਭਾਜਪਾ ਵਿਰੋਧੀਆਂ ਦੀ ਆਵਾਜ਼ ਦਬਾਉਣਾ ਚਾਹੁੰਦੀ ਹੈ, ਸਾਫ਼ ਤੌਰ ਤੇ ਕਿਹਾ ਹੈ ਕਿ ਲੋਕਤੰਤਰ ਦੀ ਹੱਤਿਆ ਕਰਨਾ ਚਾਹੁੰਦੀ ਹੈ, ਗਲ ਘੋਟਣਾ ਚਾਹੁੰਦੀ ਹੈ ਕੇਂਦਰ ਦੀ ਭਾਜਪਾ ਸਰਕਾਰ ਔਰ ਇਸੇ ਦੇ ਚੱਲਦੇ ਉਹਨਾਂ ਦੇ ਐਮਪੀਜ਼ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਔਰ ਇਸੇ ਨੂੰ ਲੈ ਕੇ mallikarjun kharge ਨੇ ਹੁਣ ਸਿੱਧੀ ਅਪੀਲ ਕੀਤੀ ਹੈ ਕਿ ਜੋ ਕਾਰਵਾਈ ਭਾਜਪਾ ਦੀ ਸਰਕਾਰ ਵੱਲੋਂ ਕੀਤੀ ਗਈ ਹੈ, ਜਿਸ ਤਰ੍ਹਾਂ ਉਹਨਾਂ ਨੇ ਇਲਜ਼ਾਮ ਲਾਇਆ, ਉਸ ਦੀ ਨਿਰਪੱਖ ਜਾਂਚ ਕੀਤੀ ਜਾਵੇ। ਤੁਹਾਨੂੰ ਇਹ ਦੱਸ ਦਈਏ ਕਿ mallikarjun kharge ਲੰਘੇ ਕੁਝ ਦਿਨਾਂ ਤੋਂ ਜ਼ਿਆਦਾ ਸਾਹਮਣੇ ਆ ਰਹੇ ਨੇ। ਇਹਦੇ ਇਹਦੀਆਂ ਦੋ ਵਜ੍ਹਾਵਾਂ ਹੋ ਸਕਦੀਆਂ ਨੇ। ਇੱਕ ਤਾਂ ਇਹ ਕਿ I N D I A ਗੱਠਜੋੜ ਵੱਲੋਂ mallikarjun kharge ਦੇ ਨਾਮ ਨੂੰ, ਉਹਨਾਂ ਦੇ ਚਿਹਰੇ ਨੂੰ ਪ੍ਰਧਾਨ ਮੰਤਰੀ ਉਮੀਦਵਾਰ ਦੇ ਤੌਰ ਦੇ ਉੱਤੇ ਉਭਾਰਿਆ ਗਿਆ ਆ। ਇੱਕ ਪਾਸੇ ਤਾਂ ਇਸ ਮਾਮਲੇ ਨੂੰ ਲੈ ਕੇ I N D I A ਅੰਦਰ ਵੀ ਵਿਵਾਦ ਛਿੜਿਆ ਹੋਇਆ, ਪਰ ਨਾਲ ਦੀ ਨਾਲ ਕਿਤੇ ਨਾ ਕਿਤੇ ਇਹ ਸੰਭਾਵਨਾ ਜਤਾਈ ਗਈ ਸੀ। ਮਮਤਾ ਬੈਨਰਜੀ ਤੇ ਅਰਵਿੰਦ ਕੇਜਰੀਵਾਲ ਵੱਲੋਂ ਸਮੂਹਿਕ ਤੌਰ ਦੇ ਉੱਤੇ mallikarjun kharge ਦਾ ਨਾਮ ਵਿਚਾਰਿਆ ਗਿਆ ਸੀ ਔਰ ਉਸ ਉੱਤੇ ਚਰਚਾ ਵੀ ਕੀਤੀ ਗਈ ਸੀ। ਹਾਲਾਂਕਿ mallikarjun kharge ਨੇ ਉਦੋਂ ਕਿਹਾ ਸੀ ਕਿ ਇਹ ਬਾਅਦ ਦਾ ਵਿਸ਼ਾ ਆ, ਪਹਿਲਾਂ ਚੋਣ ਜਿੱਤਣੀ ਜ਼ਰੂਰੀ ਆ, ਪਰ ਕਿਤੇ ਨਾ ਕਿਤੇ ਇਹਦੀ ਚਰਚਾ ਜਿਹੜੀ ਜ਼ਰੂਰ ਚੱਲਦੀ ਪਈ ਸੀ। ਦੂਜੀ ਵਜ੍ਹਾ ਇਹ ਹੈ ਕਿ mallikarjun kharge ਨੇ ਆਪਣੇ ਉੱਤੇ ਪੱਖਪਾਤ ਤੇ ਭੇਦਭਾਵ ਦੇ ਇਲਜ਼ਾਮ ਲਾਏ ਨੇ। mallikarjun kharge ਦਾ ਸਾਫ਼ ਇਲਜ਼ਾਮ ਹੈ ਕਿ jagdeep dhankhar ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਉਹਨਾਂ ਦੇ ਨਾਲ ਪੱਖਪਾਤ ਕਰਦੇ ਨੇ, ਰਾਜ ਸਭਾ ਦੇ ਚੇਅਰਪਰਸਨ ਨੇ ਨਾਲੇ ਵਾਈਸ ਪ੍ਰੈਜ਼ੀਡੈਂਟ ਨੇ, ਉਹ mallikarjun kharge ਨਾਲ ਪੱਖਪਾਤ ਕਰਦੇ ਨੇ ਔਰ ਭੇਦਭਾਵ ਕਰਦੇ ਨੇ। ਉਹਨਾਂ ਨੇ ਸਾਫ਼ ਇਲਜ਼ਾਮ ਲਾਏ ਨੇ ਕਿ ਮੈਂ ਦਲਿਤ ਹਾਂ, ਇਸ ਕਰਕੇ ਮੇਰੇ ਨਾਲ ਇਹ ਵਤੀਰਾ jagdeep dhankhar ਵੱਲੋਂ ਕੀਤਾ ਜਾਂਦਾ ਆ। ਇਹ ਦੋ ਖਾਸ ਵਜ੍ਹਾਵਾਂ ਨੇ ਜਿਸ ਦੇ ਕਰਕੇ mallikarjun kharge ਆਵਾਜ਼ ਚੁੱਕਦੇ ਨਜ਼ਰ ਆ ਰਹੇ ਨੇ। ਇਹਨਾਂ ਦੋਵਾਂ ਦੇ ਵਿੱਚੋਂ ਕਿਹੜੀ ਹੈ ਉਹ ਫਿਲਹਾਲ ਨਹੀਂ ਦੱਸੀ ਜਾ ਰਹੀ, ਪਰ ਇਹ ਜ਼ਰੂਰ ਦੱਸਿਆ ਜਾ ਰਿਹਾ ਹੈ ਕਿ mallikarjun kharge ਨੇ ਹੁਣ ਜਾਂਚ ਦੀ ਅਪੀਲ ਕੀਤੀ ਹੈ। ਇੱਕ ਸੌ ਛਿਆਲੀ ਐਮਪੀਜ਼ ਜਿਹੜੇ ਮੁਅੱਤਲ ਕੀਤੇ ਗਏ ਵਿਰੋਧੀ ਪਾਰਟੀਆਂ ਦੇ, ਉਹਨਾਂ ਦੇ ਖਿਲਾਫ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਚੇਅਰਪਰਸਨ ਤੋਂ। ਆਉਣ ਵਾਲੇ ਇਸ ਵਕਤ ਦੇ ਵਿੱਚ ਕੀ ਸਾਹਮਣੇ ਆਵੇਗਾ ਕਿ ਇੱਕ ਸੌ ਛਿਆਲੀ ਦੇ ਖਿਲਾਫ ਹੋਈ ਕਾਰਵਾਈ ਦੀ ਜਾਂਚ ਕੀਤੀ ਜਾਵੇਗੀ? ਔਰ ਦੂਜੇ ਪਾਸੇ ਪ੍ਰਤਾਪ ਸਿੰਹਾ, ਜਿਹਦਾ ਨਾਮ ਸਭ ਤੋਂ ਪਹਿਲਾਂ ਸਾਹਮਣੇ ਆਇਆ ਸੀ, ਘੁਸਪੈਠੀਆਂ ਨੂੰ ਮਹਿਮਾਨ ਵਜੋਂ ਬੁਲਾਉਣ ਵਾਲਾ ਐਮਪੀ, ਜਿਸ ਦੇ ਉੱਤੇ ਇਹ ਇਲਜ਼ਾਮ ਨੇ, ਕੀ ਉਸ ਐਮਪੀ ਦੇ ਖਿਲਾਫ ਕਿਸੇ ਕਿਸਮ ਦੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਜਾਂ ਭਾਜਪਾ ਦਾ ਇਹ ਐਮਪੀ ਬਚ ਜਾਵੇਗਾ, ਇਹ ਸਮਾਂ ਦੱਸੇਗਾ। ਫਿਲਹਾਲ mallikarjun kharge ਦਾ ਇਹ ਵੱਡਾ ਬਿਆਨ ਔਰ ਉਸ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਅਪੀਲ ਕੀਤੀ ਗਈ ਹੈ ਕਿ ਇਸ ਕਾਰਵਾਈ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਜੋ ਵੀ ਹੋਏਗਾ ਅੱਗੇ ਤੁਹਾਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.